ਨਸ਼ੇ ਦੀ ਗੱਲ ਆ ਹੁਣ। ਅਸੀਂ ਨਸ਼ਾ ਪਹਿਲੇ ਦਿਨ ਛੁਡਾਉਂਦੇ ਹਾਂ, ਚਾਹੇ ਚਿੱਟਾ, ਚਾਹੇ ਸਮੈਕ ਆ, ਚਾਹੇ ਕੁਝ ਵੀ ਹੈ, ਪਹਿਲੇ ਦਿਨ ਪਹਿਲੀ Doze ਤੋਂ ਬੰਦ ਅਸੀਂ ਕਰਦੇ ਹਾਂ।
ਬੰਦੇ ਨੂੰ ਦੱਸ ਕੇ?
ਦੱਸ ਕੇ, ਬਿਨਾਂ ਦੱਸੇ ਅਸੀਂ ਕੰਮ ਨਹੀਂ ਕਰਦੇ। ਜਿਹੜੇ ਕਈ ਬੁੜੀਆਂ ਆਉਣਗੀਆਂ, ਮੇਰਾ ਪੁੱਤ ਚਿੱਟਾ ਪੀਂਦਾ, ਫਲਾਣਾ ਕਰਦਾ, ਤੁਸੀਂ ਉਹਨੂੰ ਦਵਾਈ ਦੇ ਦਿਓ। ਮੈਂ ਕਿਹਾ ਉਹ ਕਿੱਥੇ ਆ? ਘਰੇ ਆ। ਮੈਂ ਕਿਹਾ ਪਹਿਲੀ ਗੱਲ ਤਾਂ ਉਹਨੂੰ ਨਾਲ ਲੈ ਕੇ ਆ। ਕਹਿੰਦੀ ਉਹਨੂੰ ਦੱਸਣਾ ਨਹੀਂ। ਮੈਂ ਕਿਹਾ ਵੀ ਅਸੀਂ ਦੇਣੀ ਨਹੀਂ।
ਨਹੀਂ, ਜੇ ਕੋਈ ਬੰਦਾ ਚਾਹੁੰਦਾ ਨਹੀਂ ਪਰ ਉਹਦੇ ਪੇਰੈਂਟਸ ਜਾਂ ਫੈਮਿਲੀ।
ਉਹਨੂੰ ਧੱਕੇ ਨਾਲ ਕਿਵੇਂ ਦਵਾਈ ਦੇ ਦਿੱਤਾ ਜਾ ਸਕਦਾ? ਛਡਾਉਣਾ ਤਾਂ ਅਸੀਂ ਤਾਂ ਹੈ, ਉਹਨੂੰ ਪਹਿਲਾਂ ਸਾਹਮਣੇ ਲਿਆਓ, ਉਹਨੂੰ 10-15 ਮਿੰਟ 20 ਮਿੰਟ ਉਹਦੀ ਕਾਉਂਸਲਿੰਗ ਕਰਨੀ ਆ, ਤੇ ਉਹ ਮਾਂ ਪਿਓ ਭੈਣ ਭਰਾ ਬੱਚੇ ਘਰ ਦੀ ਵੀ ਉਹਨੂੰ ਥੋੜ੍ਹਾ ਜਿਹਾ ਦਿਮਾਗ ਵੀ ਤਾਂ ਸੈੱਟ ਕਰੀਏ ਨਾ।
ਜੀ।
ਉਹ ਛੱਡਣ ਨੂੰ ਰਾਜੀ ਹੋ ਜਾਵੇ, ਫਿਰ ਉਹ ਇਹ ਡਰ ਉਹ ਦੱਸੂਗਾ ਵੀ ਮੈਨੂੰ ਆਹ ਤਕਲੀਫ ਹੁੰਦੀ ਹੈ, ਮੈਂ ਤਾਂ ਨਹੀਂ ਛੱਡਦਾ। ਉਹ ਤਕਲੀਫ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ ਵੀ ਲੈ ਜੀ ਅੱਜ ਤੋਂ ਬਾਅਦ ਤੈਨੂੰ ਤਕਲੀਫ ਨਹੀਂ ਹੁੰਦੀ।
ਕਿਸੇ ਵੀ ਤਰ੍ਹਾਂ ਦਾ ਨਸ਼ਾ ਹੋਵੇ।
ਕਿਸੇ ਤਰ੍ਹਾਂ ਦਾ ਨਸ਼ਾ, ਫੀਮ, ਡੋਡੇ, ਭੁੱਕੀ, ਕੋਈ ਗਾਂਜਾ, ਇੱਕ ਸਿਗਰਟਾਂ ਨੂੰ ਛੱਡ ਕੇ, ਸਿਗਰਟਾਂ ਦਾ ਸਿਸਟਮ ਵੱਖਰਾ ਹੋ ਜਾਂਦਾ।
ਜੀ।
ਚਿੱਟਾ ਹੋਵੇ, ਕੁਛ ਹੋਵੇ, ਪਹਿਲੇ ਦਿਨ ਹੀ ਛੱਡਣਾ। ਔਰ ਸਾਡਾ 1.5 ਮਹੀਨੇ ਤੋਂ ਵੱਧ ਕੋਈ ਕੋਰਸ ਨਹੀਂ ਹੁੰਦਾ, ਇਹ ਵੀ ਨਾਲ ਆ।
ਡਾਕਟਰਾਂ ਤੋਂ ਵੀ ਵੱਧ ਕੇ ਤੁਸੀਂ ਤਾਂ ਛੇਤੀ ਇਲਾਜ ਕਰ ਦਿੰਦੇ ਹੋ।
ਮਤਲਬ ਕਈ ਕੋਰਸ ਆ ਜਿਹੜੇ 20 ਕੁ ਦਿਨ ਦਾ ਹੋ ਗਿਆ ਥੋੜ੍ਹੇ ਖਾਣ ਵਾਲੇ ਨੂੰ, ਜ਼ਿਆਦਾ ਖਾਣ ਵਾਲਾ ਹੋਊਗਾ 30 ਦਿਨ ਦਾ ਹੋ ਜਾਊਗਾ, ਹੋਰ ਜ਼ਿਆਦਾ ਖਾਣ ਵਾਲਾ ਹੋਊਗਾ 45 ਦਿਨ ਦਾ ਕੋਰਸ ਹੋ ਜਾਊਗਾ। ਬੇਹੱਦ ਖਾਣ ਵਾਲਾ ਹੀ ਆ ਜਿਹੜਾ 2 ਮਹੀਨੇ ਕੱਟੂ। ਨਸ਼ੇ ਦੀ ਗੱਲ ਆ ਹੁਣ। ਅਸੀਂ ਨਸ਼ਾ ਪਹਿਲੇ ਦਿਨ ਛੁਡਾਉਂਦੇ ਹਾਂ, ਚਾਹੇ ਚਿੱਟਾ, ਚਾਹੇ ਸਮੈਕ ਆ, ਚਾਹੇ ਕੁਛ ਵੀ ਹੈ, ਪਹਿਲੇ ਦਿਨ ਪਹਿਲੀ Doze ਤੋਂ ਬੰਦ ਅਸੀਂ ਕਰਦੇ ਹਾਂ।
ਬੰਦੇ ਨੂੰ ਦੱਸ ਕੇ?
ਦੱਸ ਕੇ, ਬਿਨਾਂ ਦੱਸੇ ਅਸੀਂ ਕੰਮ ਨਹੀਂ ਕਰਦੇ। ਜਿਹੜੇ ਕਈ ਬੁੜੀਆਂ ਆਉਣਗੀਆਂ, ਮੇਰਾ ਪੁੱਤ ਚਿੱਟਾ ਪੀਂਦਾ, ਫਲਾਣਾ ਕਰਦਾ, ਤੁਸੀਂ ਉਹਨੂੰ ਦਵਾਈ ਦੇ ਦਿਓ। ਮੈਂ ਕਿਹਾ ਉਹ ਕਿੱਥੇ ਆ? ਘਰੇ ਆ। ਮੈਂ ਕਿਹਾ ਪਹਿਲੀ ਗੱਲ ਤਾਂ ਉਹਨੂੰ ਨਾਲ ਲੈ ਕੇ ਆ। ਕਹਿੰਦੀ ਉਹਨੂੰ ਦੱਸਣਾ ਨਹੀਂ। ਮੈਂ ਕਿਹਾ ਵੀ ਅਸੀਂ ਦੇਣੀ ਨਹੀਂ।
ਨਹੀਂ, ਜੇ ਕੋਈ ਬੰਦਾ ਚਾਹੁੰਦਾ ਨਹੀਂ ਪਰ ਉਹਦੇ ਪੇਰੈਂਟਸ ਜਾਂ ਫੈਮਿਲੀ।
ਉਹਨੂੰ ਧੱਕੇ ਨਾਲ ਕਿਵੇਂ ਦਵਾਈ ਦੇ ਦਿੱਤਾ ਜਾ ਸਕਦਾ? ਛਡਾਉਣਾ ਤਾਂ ਅਸੀਂ ਤਾਂ ਹੈ, ਉਹਨੂੰ ਪਹਿਲਾਂ ਸਾਹਮਣੇ ਲਿਆਓ, ਉਹਨੂੰ 10-15 ਮਿੰਟ 20 ਮਿੰਟ ਉਹਦੀ ਕਾਉਂਸਲਿੰਗ ਕਰਨੀ ਆ, ਤੇ ਉਹ ਮਾਂ ਪਿਓ ਭੈਣ ਭਰਾ ਬੱਚੇ ਘਰ ਦੀ ਵੀ ਉਹਨੂੰ ਥੋੜ੍ਹਾ ਜਿਹਾ ਦਿਮਾਗ ਵੀ ਤਾਂ ਸੈੱਟ ਕਰੀਏ ਨਾ।
ਜੀ।
ਉਹ ਛੱਡਣ ਨੂੰ ਰਾਜੀ ਹੋ ਜਾਵੇ, ਫਿਰ ਉਹ ਇਹ ਡਰ ਉਹ ਦੱਸੂਗਾ ਵੀ ਮੈਨੂੰ ਆਹ ਤਕਲੀਫ ਹੁੰਦੀ ਹੈ, ਮੈਂ ਤਾਂ ਨਹੀਂ ਛੱਡਦਾ। ਉਹ ਤਕਲੀਫ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ ਵੀ ਲੈ ਜੀ ਅੱਜ ਤੋਂ ਬਾਅਦ ਤੈਨੂੰ ਤਕਲੀਫ ਨਹੀਂ ਹੁੰਦੀ।
ਕਿਸੇ ਵੀ ਤਰ੍ਹਾਂ ਦਾ ਨਸ਼ਾ ਹੋਵੇ।
ਕਿਸੇ ਤਰ੍ਹਾਂ ਦਾ ਨਸ਼ਾ, ਫੀਮ, ਡੋਡੇ, ਭੁੱਕੀ, ਕੋਈ ਗਾਂਜਾ, ਇੱਕ ਸਿਗਰਟਾਂ ਨੂੰ ਛੱਡ ਕੇ, ਸਿਗਰਟਾਂ ਦਾ ਸਿਸਟਮ ਵੱਖਰਾ ਹੋ ਜਾਂਦਾ।
ਜੀ।
ਚਿੱਟਾ ਹੋਵੇ, ਕੁਛ ਹੋਵੇ, ਪਹਿਲੇ ਦਿਨ ਹੀ ਛੱਡਣਾ। ਔਰ ਸਾਡਾ 1.5 ਮਹੀਨੇ ਤੋਂ ਵੱਧ ਕੋਈ ਕੋਰਸ ਨਹੀਂ ਹੁੰਦਾ, ਇਹ ਵੀ ਨਾਲ ਆ।
ਡਾਕਟਰਾਂ ਤੋਂ ਵੀ ਵੱਧ ਕੇ ਤੁਸੀਂ ਤਾਂ ਛੇਤੀ ਇਲਾਜ ਕਰ ਦਿੰਦੇ ਹੋ।
ਮਤਲਬ ਕਈ ਕੋਰਸ ਆ ਜਿਹੜੇ 20 ਕੁ ਦਿਨ ਦਾ ਹੋ ਗਿਆ ਥੋੜ੍ਹੇ ਖਾਣ ਵਾਲੇ ਨੂੰ, ਜ਼ਿਆਦਾ ਖਾਣ ਵਾਲਾ ਹੋਊਗਾ 30 ਦਿਨ ਦਾ ਹੋ ਜਾਊਗਾ, ਹੋਰ ਜ਼ਿਆਦਾ ਖਾਣ ਵਾਲਾ ਹੋਊਗਾ 45 ਦਿਨ ਦਾ ਕੋਰਸ ਹੋ ਜਾਊਗਾ। ਬੇਹੱਦ ਖਾਣ ਵਾਲਾ ਹੀ ਆ ਜਿਹੜਾ 2 ਮਹੀਨੇ ਕੱਟੂ। ਨਸ਼ੇ ਦੀ ਗੱਲ ਆ ਹੁਣ। ਅਸੀਂ ਨਸ਼ਾ ਪਹਿਲੇ ਦਿਨ ਛੁਡਾਉਂਦੇ ਹਾਂ, ਚਾਹੇ ਚਿੱਟਾ, ਚਾਹੇ ਸਮੈਕ ਆ, ਚਾਹੇ ਕੁਛ ਵੀ ਹੈ, ਪਹਿਲੇ ਦਿਨ ਪਹਿਲੀ Doze ਤੋਂ ਬੰਦ ਅਸੀਂ ਕਰਦੇ ਹਾਂ।
ਬੰਦੇ ਨੂੰ ਦੱਸ ਕੇ?
ਦੱਸ ਕੇ, ਬਿਨਾਂ ਦੱਸੇ ਅਸੀਂ ਕੰਮ ਨਹੀਂ ਕਰਦੇ। ਜਿਹੜੇ ਕਈ ਬੁੜੀਆਂ ਆਉਣਗੀਆਂ, ਮੇਰਾ ਪੁੱਤ ਚਿੱਟਾ ਪੀਂਦਾ, ਫਲਾਣਾ ਕਰਦਾ, ਤੁਸੀਂ ਉਹਨੂੰ ਦਵਾਈ ਦੇ ਦਿਓ। ਮੈਂ ਕਿਹਾ ਉਹ ਕਿੱਥੇ ਆ? ਘਰੇ ਆ। ਮੈਂ ਕਿਹਾ ਪਹਿਲੀ ਗੱਲ ਤਾਂ ਉਹਨੂੰ ਨਾਲ ਲੈ ਕੇ ਆ। ਕਹਿੰਦੀ ਉਹਨੂੰ ਦੱਸਣਾ ਨਹੀਂ। ਮੈਂ ਕਿਹਾ ਵੀ ਅਸੀਂ ਦੇਣੀ ਨਹੀਂ।
ਨਹੀਂ, ਜੇ ਕੋਈ ਬੰਦਾ ਚਾਹੁੰਦਾ ਨਹੀਂ ਪਰ ਉਹਦੇ ਪੇਰੈਂਟਸ ਜਾਂ ਫੈਮਿਲੀ।
ਉਹਨੂੰ ਧੱਕੇ ਨਾਲ ਕਿਵੇਂ ਦਵਾਈ ਦੇ ਦਿੱਤਾ ਜਾ ਸਕਦਾ? ਛਡਾਉਣਾ ਤਾਂ ਅਸੀਂ ਤਾਂ ਹੈ, ਉਹਨੂੰ ਪਹਿਲਾਂ ਸਾਹਮਣੇ ਲਿਆਓ, ਉਹਨੂੰ 10-15 ਮਿੰਟ 20 ਮਿੰਟ ਉਹਦੀ ਕਾਉਂਸਲਿੰਗ ਕਰਨੀ ਆ, ਤੂੰ ਮਾਂ, ਪਿਓ, ਭੈਣ, ਭਰਾ, ਬੱਚੇ, ਘਰ ਦੀ ਵੀ ਉਹਨੂੰ ਥੋੜਾ ਜਿਹਾ ਦਿਮਾਗ ਵੀ ਤਾਂ ਸੈੱਟ ਕਰੀਏ ਨਾ।
ਜੀ।
ਉਹ ਛੱਡਣ ਨੂੰ ਰਾਜੀ ਹੋ ਜਾਵੇ, ਫਿਰ ਉਹ ਇਹ ਡਰ ਉਹ ਦੱਸੂਗਾ ਵੀ ਮੈਨੂੰ ਆਹ ਤਕਲੀਫ ਹੁੰਦੀ ਹੈ, ਮੈਂ ਤਾਂ ਨਹੀਂ ਛੱਡਦਾ। ਉਹ ਤਕਲੀਫ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ ਵੀ ਲੈ ਜੀ ਅੱਜ ਤੋਂ ਬਾਅਦ ਤੈਨੂੰ ਤਕਲੀਫ ਨਹੀਂ ਹੁੰਦੀ।
ਕਿਸੇ ਵੀ ਤਰ੍ਹਾਂ ਦਾ ਨਸ਼ਾ ਹੋਵੇ।
ਕਿਸੇ ਤਰ੍ਹਾਂ ਦਾ ਨਸ਼ਾ, ਫੀਮ, ਡੋਡੇ, ਭੁੱਕੀ, ਕੋਈ ਗਾਂਜਾ, ਇੱਕ ਸਿਗਰਟਾਂ ਨੂੰ ਛੱਡ ਕੇ, ਸਿਗਰਟਾਂ ਦਾ ਸਿਸਟਮ ਵੱਖਰਾ ਹੋ ਜਾਂਦਾ।
ਜੀ।
ਚਿੱਟਾ ਹੋਵੇ, ਕੁਛ ਹੋਵੇ, ਪਹਿਲੇ ਦਿਨ ਹੀ ਛੱਡਣਾ। ਔਰ ਸਾਡਾ 1.5 ਮਹੀਨੇ ਤੋਂ ਵੱਧ ਕੋਈ ਕੋਰਸ ਨਹੀਂ ਹੁੰਦਾ ਇਹ ਵੀ ਨਾਲ ਆ।
ਡਾਕਟਰਾਂ ਤੋਂ ਵੀ ਵੱਧ ਕੇ ਤੁਸੀਂ ਤਾਂ ਛੇਤੀ ਇਲਾਜ ਕਰ ਦਿੰਦੇ ਹੋ।
ਮਤਲਬ ਕਈ ਕੋਰਸ ਆ ਜਿਹੜੇ 20 ਕੁ ਦਿਨ ਦਾ ਹੋ ਗਿਆ ਥੋੜੇ ਖਾਣ ਵਾਲੇ ਨੂੰ, ਜ਼ਿਆਦਾ ਖਾਣ ਵਾਲਾ ਹੋਊਗਾ 30 ਦਿਨ ਦਾ ਹੋ ਜਾਊਗਾ, ਹੋਰ ਜ਼ਿਆਦਾ ਖਾਣ ਵਾਲਾ ਹੋਊਗਾ 45 ਦਿਨ ਦਾ ਕੋਰਸ ਹੋ ਜਾਊਗਾ। ਬੇਹੱਦ ਖਾਣ ਵਾਲਾ ਹੀ ਆ ਜਿਹੜਾ 2 ਮਹੀਨੇ ਕੱਟੂ।